ਜ਼ਿਲ੍ਹਾ ਪਠਾਨਕੋਟ ਵਿਖੇ ਸ਼ੱਕੀ ਅਨਸਰਾਂ ਦਾ ਵੇਖਿਆ ਜਾਣਾ ਲਗਾਤਾਰ ਜਾਰੀ ਹੈ। ਦੱਸ ਦੇਈਏ ਪਿਛਲੇ ਦਿਨੀ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਬਮਿਆਲ ਦੇ ਨੇੜਲੇ ਪਿੰਡ ਵਿਖੇ ਦੋ ਸ਼ੱਕੀ ਅਨਸਰਾਂ ਵੱਲੋਂ ਕਿਸੇ ਘਰ 'ਚ ਜਾ ਕੇ ਰੋਟੀ ਮੰਗੀ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਸੀ ਤੇ ਉਸ ਤੋਂ ਬਾਅਦ ਹੀ ਜ਼ਿਲ੍ਹੇ ਦੇ ਇਲਾਕੇ ਵਿੱਚ ਬੇੜੀਆਂ ਵਿਖੇ ਸ਼ੱਕੀ ਵਿਅਕਤੀ ਅ, ਵੇਖੇ ਜਾਣ ਦੀ ਗੱਲ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਮੁੜ ਇੱਕ ਵਾਰ ਸੁਰੱਖਿਆ ਏਜੰਸੀਆਂ ਵੱਲੋਂ ਸਰਚ ਆਪਰੇਸ਼ਨ ਕੀਤੇ ਗਏ ਸੀ ਅਤੇ ਹੁਣ ਇੱਕ ਵਾਰ ਮੁੜ 16-17 ਜੁਲਾਈ ਦੀ ਰਾਤ ਨੂੰ ਖੇਤਾਂ ਵਿੱਚ ਪਾਣੀ ਲਗਾ ਰਹੇ ਇੱਕ ਸ਼ਖਸ ਨੂੰ ਚਾਰ ਸ਼ੱਕੀ ਮਮੂਨ ਕੈਂਟ ਦਾ ਰਸਤਾ ਉਹ ਪੁੱਛਦੇ ਨਜ਼ਰ ਆਏ, ਜਿਸ ਤੋਂ ਬਾਅਦ ਇਸ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਸੰਬੰਧੀ ਜਦ ਪੀੜਤ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ 16-17 ਜੁਲਾਈ ਦੀ ਰਾਤ ਨੂੰ ਉਹ ਖੇਤਾਂ ਵਿੱਚ ਪਾਣੀ ਦੇ ਰਿਹਾ ਸੀ ਤੇ ਚਾਰ ਆਰਮੀ ਦੀ ਵਰਦੀ ਪਾਏ ਸ਼ਖਸ ਉਸ ਦੇ ਕੋਲ ਆਉਂਦੇ ਨੇ ਤੇ ਉਸ ਕੋਲੋਂ ਮਮੂਨ ਕੈਂਟ ਦਾ ਰਸਤਾ ਪੁੱਛਦੇ ਨੇ। ਮੇਰੇ ਰਸਤਾ ਦੱਸਦੇ ਹੀ ਦੱਸਣ ਤੋਂ ਬਾਅਦ ਹੀ ਉਹਨਾਂ ਵਿੱਚੋਂ ਇੱਕ ਸ਼ਖਸ ਨੇ ਕਿਹਾ ਕਿ ਰਾਹ ਵਿੱਚ ਕੁੱਤੇ ਵੀ ਹੋਣਗੇ। ਇਹ ਗੱਲ ਬੋਲ ਕੇ ਉਹ ਮੌਕੇ ਤੇ ਵਾਪਸ ਚਲੇ ਗਏ। ਪੀੜਤ ਨੇ ਦੱਸਿਆ ਹੈ ਕਿ ਉਹ ਲੋਕ ਹਥਿਆਰਬੰਦ ਸਨ, ਜਿਸ ਦੀ ਸ਼ਿਕਾਇਤ ਪਿੰਡ ਦੇ ਸਰਪੰਚ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਪਿੰਡ ਗੰਦਲਾਲਾੜੀ ਵਿਖੇ ਚਾਰ ਸ਼ੱਕੀ ਵਿਅਕਤੀ ਵੇਖੇ ਗਏ ਨੇ ਜੋ ਕਿ ਹਥਿਆਰਬੰਦ ਸਨ, ਜਿਸ ਦੇ ਚਲਦੇ ਉਹਨਾਂ ਵੱਲੋਂ ਫੌਰੀ ਤੌਰ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਇਸ ਮੌਕੇ ਤੇ ਐਸਐਚਓ ਨਵਦੀਪ ਸ਼ਰਮਾ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਪਰੇਸ਼ਨ ਚਲਾਏ ਜਾ ਰਹੇ ਨੇ, ਆਓ ਸੁਣਦੇ ਹਾਂ।
ਸਰ ਮੈਨੂੰ ਤਾਂ ਇੱਕ ਡਰ ਬੜਾ ਹੁੰਦਾ ਹੈਗਾ ਤੇ ਦੂਸਰਾ ਨੰਬਰ ਮੈਨੂੰ ਮੈਂ ਉੱਥੇ ਦਿਹਾੜੀ ਲਾਇਆ ਕਰਦਾ ਸੀ ਰਾਤ ਤੇ ਪਾਣੀ ਲਾ ਛੱਡ ਰਿਹਾ ਸੀ ਤੇ ਮੈਨੂੰ ਰਾਤੀ ਕੋਈ ਢਾਈ ਦਾ ਦੋ ਢਾਈ ਦਾ ਟਾਈਮ ਸੀ, ਚਾਰ ਬੰਦੇ ਲੱਭੇ ਮੈਨੂੰ, ਉਹਨੇ ਮੈਨੂੰ ਬਾਈ ਮਾਰੀ, ਇੱਧਰ ਆ ਵੀ। ਮੈਂ ਦੇਖਿਆ ਹੁੰਦਾ ਹਿਸਾਬ ਕਿਤਾਬ, ਮੈਂ ਸਾਰੇ ਡਰ ਹੀ ਗਿਆ ਉੱਥੇ। ਮੈਨੂੰ ਟੱਟੀਆਂ ਉਲਟੀਆਂ ਹੋ ਰਹੀਆਂ ਸੀ ਤੇ ਉਹਨੇ ਮੈਨੂੰ ਪੁੱਛਿਆ ਵੀ ਪਿੰਡ ਕਿਹੜਾ ਹੈਗਾ, ਅਸੀਂ ਜਾਣਾ ਹੈਗਾ ਉੱਥੇ ਆਪਣੇ ਮਮੂਨ ਕੰਡੇ ਜਾਣਾ, ਇਹ ਰਸਤਾ ਕਿੱਧਰ ਨੂੰ ਗਿਆ? ਮੈਂ ਸਾਰੇ ਚੱਲੀ ਗਿਆ ਇੱਧਰ ਉੱਧਰ ਰਸਤਾ ਚੱਲ ਜਾਊਗਾ। ਦੂਸਰਾ ਬੋਲਿਆ ਵੀ ਤੂੰ ਕੁੱਤੇ ਪੈਣਗੇ ਤੇ ਉਹ ਫਿਰ ਨਾਲ ਹੀ ਸਰ ਵਾਪਸ ਚੱਲ ਗਏ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਸਰ ਗੰਨਾ ਗੁੰਨਾ ਹੈਗੀਆਂ ਛੋਟੀ ਛੋਟੀ ਏਡੀ ਏਡੀਆਂ।
ਹਾਲਾਤ ਕਿਹੋ ਜਿਹੇ ਸੀ ਉਹਨਾਂ ਦੇ?
ਲਾਲ ਸਾਹਿਬ ਲੰਬੇ ਲੰਬੇ ਜਵਾਨ ਸੀ, ਚੰਗੇ ਠੀਕ ਠਾਕ ਜਵਾਨ ਸੀ।
ਗੱਲਬਾਤ ਕਿਸ ਤਰ੍ਹਾਂ ਦੀ ਕਰਦੇ ਪਏ ਸੀਗੇ?
ਗੱਲ ਸਰ ਵਿੱਚ ਕੋਈ ਪੰਜਾਬੀ ਬੋਲਦਾ ਹੈ, ਕੋਈ ਕਿੱਦਾਂ ਬੋਲਦਾ ਹੈ। ਮੈਂ ਤਾਂ ਅਨਪੜ੍ਹ ਬੰਦਾ ਸਰ, ਮੈਨੂੰ ਪਤਾ ਕੋਈ ਨਹੀਂ ਕਿੱਦਾਂ ਬੋਲਦੇ।
ਖੇਤਾਂ 'ਚ ਪਾਣੀ ਪੂਣੀ ਲਾਉਂਦੇ ਪਏ ਸੀਗੇ?
ਹਾਂਜੀ ਹਾਂਜੀ।
ਟਾਈਮ ਰਾਤ ਕਿੰਨੇ ਕੁ ਵਜੇ ਦਾ ਸੀ ਉਸ ਦਿਨ?
ਉਹੀ ਕੋਈ ਸਰ ਕੋਈ ਦੋ ਢਾਈ ਟਾਈਮ ਹੈ ਸੀ।
ਪੁਲਿਸ ਨੂੰ ਕੰਪਲੇਨ ਕਰਤੀ ਤੁਸੀਂ?
ਤੇ ਸਰ ਮੈਂ ਨਹੀਂ ਕੀਤੀ, ਸਰ ਉਹਨੇ ਕੀਤੀ ਹੈ।
ਸਰਪੰਚ ਸਾਹਿਬ ਨੇ ਕੀਤੀ?
ਹਾਂਜੀ, ਮੈਂ ਤਾਂ ਡਰ ਗਿਆ ਸੀ ਸਰ, ਮੈਨੂੰ ਇਹਨੇ ਠਵਾਲਿਆ ਆ ਕੇ। ਮਾੜਾ ਬੰਦਾ ਸਰ, ਦਿਹਾੜੀ ਦਾ ਟੱਪਾ ਹੋਇਆ ਬੰਦਾ ਮੈਂ।
ਨਹੀਂ ਤੇ ਉਹ ਵਿਚਾਰਾ ਕਿਸੇ ਦੇ ਲੱਗੇ ਦਾ ਸੀ। ਮੈਂ ਮਤਲਬ ਪਿੰਡ ਗੰਦਲਾਲਾੜੀ, ਮੈਂ ਹੈਕਸ ਸਰਪੰਚ। ਮਤਲਬ ਕੋਹਾ ਦਾ ਖੇਤਾਂ ਦੇ ਪਾਣੀ ਲਾਣ ਗਿਆ ਸੀ ਜੀ। ਤੇ ਪਾਣੀ ਲਾ ਕੇ ਤੇ ਉਹਨਾਂ ਨੂੰ ਕੋਈ ਦੋ ਢਾਈ ਵਜੇ ਨਾਲ ਕੋਈ ਬੰਦੇ ਲੱਭੇ ਉਹਨਾਂ ਨੂੰ। ਉਹ ਕਹਿਣ ਲੱਗੇ ਵੀ ਸਾਨੂੰ ਰਸਤਾ ਦੱਸੋ। ਤੇ ਉਹ ਕਹਿਣ ਲੱਗਾ ਵੀ ਰਸਤਾ ਤੇ ਇੱਧਰ ਤੇ ਪਿੰਡ ਨੂੰ ਕੁੱਤੇ ਪੈਂਦੇ ਨੇ ਤੇ ਤੁਸੀਂ ਜਿੱਧਰ ਮਰਜ਼ੀ ਚੱਲ ਜਾਓ। ਠੀਕ ਹੈ।
ਕਿੱਥੋਂ ਦਾ ਰਸਤਾ ਪੁੱਛਿਆ ਕਰਦੇ ਸੀ?
ਉਹ ਪੁੱਛਦੇ ਬਮੂ ਟੈਂਕ ਦਾ।
ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਹਨੇਰਾ ਨਹੀਂ ਪਤਾ ਲੱਗਣਾ ਉਹ ਡਰਦਾ ਵਿਚਾਰਾ ਅਹ, ਘਾਬਰ ਗਿਆ ਉਸ ਕਾਰਨ ਕਰੀਏ ਫਿਰ ਪਿੰਡ ਚ ਇਦਾਂ ਰੋਲਾ ਜਿਹਾ ਪਈ ਗਿਆ।
ਇਹ ਦਿਨ ਦਾ ਟਾਈਮ ਸੀਗਾ ਰਾਤ ਦਾ?
ਰਾਤ ਦਾ ਦੋ ਢਾਈ ਵਜੇ ਦਾ।
ਤੇ ਉਹ ਬੰਦੇ ਕਿਸ ਤਰ੍ਹਾਂ ਦੇ ਹਾਲਾਤ ਉਹਨੇ ਦੱਸੇ ਵੀ ਕਿਸ ਤਰ੍ਹਾਂ ਦੇ ਸੀਗੇ?
ਉਹ ਕਹਿੰਦਾ ਕਿ ਉਹਨਾਂ ਨੇ ਵਰਦੀਆਂ ਵੁਰਦੀਆਂ ਪਾਈ ਦੀਆਂ ਸੀ।
ਕਿਹੜੀਆਂ ਮਰਦੀਆਂ ਸੀ?
ਜਾਂ ਆਰਮੀ ਦੀਆਂ।
ਕੋਈ ਅਸਲਾ ਵਗੈਰਾ ਸੀ ਉਹਨਾਂ ਕੋਲ?
ਉਹ ਨਹੀਂ ਇੰਨਾ ਨਹੀਂ ਪਤਾ ਕਹਿੰਦਾ ਕਹਿੰਦਾ ਮੈਂ ਦੇਖਿਓ ਉਹ ਆਪੇ ਸਹਿਮੀ ਆ ਵਿਚਾਰਾ ਤੇ ਉਹਨੂੰ ਕੀ ਕਰਨਾ ਸੀ ਗੱਲ। ਉਹ ਡਰਦਾ ਮਾਰਾ ਉਸ ਬੁਖਾਰ ਚੜ ਗਿਆ ਵਿਚਾਰੇ ਨੂੰ, ਟੱਟੀਆਂ ਲੱਗੀ ਪਈਆਂ ਵਿਚਾਰੇ ਨੂੰ। ਉਹ ਬੜੇ ਮੁਸ਼ਕਲ ਰੋਂਦਾ ਰੜਾਂਦਾ ਘਰ ਨੂੰ ਆਇਆ ਵਿਚਾਰਾ।
ਕੰਪਲੇਂਟ ਕਰਤੀ ਹੈ ਪੁਲਿਸ ਨੂੰ ਇਸ ਦੀ?
ਇਹ ਨਹੀਂ ਪਤਾ ਵੀ ਕੀਤੀ ਕਿ ਨਹੀਂ।
ਪਿੰਡ 'ਚ ਪੁਲਿਸ ਆ ਰਹੀ ਹੈ ਵੈਸੇ ਉਸ ਤੋਂ ਪੁਲਿਸ
ਹਾਂ ਆਏ ਤੇ ਕਰਦੀ ਹੈ ਜੀ ਪੁਲਿਸ ਪਿੰਡ ਚ ਪੁੱਛੇ ਤੇ ਕਰਦੇ ਨੇ ਪਿੰਡ
ਕੋਈ ਦੱਸਿਆ ਕਿ ਕੀ ਬੋਲਦੇ ਪਏ ਸੀ ਜਾਂ ਬੋਲੀ ਪਾਣੀ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ?
ਉਹ ਨਹੀਂ ਹੁਣ ਕਹਿੰਦੇ ਕਿ ਬੋਲੀ ਬਾਣੀ, ਉਹ ਵਿਚਾਰਾ ਡਰਦਾ ਬੋਲੇ ਨਹੀਂ ਕਰਦਾ, ਉਹਨੂੰ ਕੀ ਦੱਸਣੀ ਬੋਲੀ ਬਾਣੀ। ਉਹ ਘਾਬਰ ਗਿਆ, ਦੋ ਢਾਈ ਵਜੇ ਦਾ ਟਾਈਮ ਸੀ, ਉਹ ਘਾਬਰ ਗਿਆ ਵਿਚਾਰਾ, ਉਹਨੂੰ ਕੀ ਬੋਲੀ ਉਹ ਅਸੀਂ ਪੁੱਛਿਆ, ਉਹ ਅੱਗੇ ਵਿਚਾਰੇ ਸਾਹ ਸੁੱਕ ਗਏ।
ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਏਰੀਆ ਦੇ ਵਿੱਚ ਕਿਸੇ ਵਿਅਕਤੀ ਨੇ ਸਸਪੀਸ਼ੀਅਸ ਪਰਸਨ ਦੇਖਿਆ। ਉਹਦੇ ਤਹਿਤ ਅਸੀਂ ਅੱਜ ਇੱਕ ਕੰਬਿੰਗ ਅਪ ਸਰਚ ਆਪਰੇਸ਼ਨ ਚਲਾਇਆ, ਜਿਹਦੇ 'ਚ ਪੀਐਸ ਜਾਨਪੁਰ ਤੇ ਸ਼ਾਹਪੁਰ ਕੰਡੀ ਦੇ ਕਾਫੀ ਪਿੰਡਾਂ ਦੇ ਵਿੱਚ ਸਰਚ ਅਭਿਆਨ ਕੀਤਾ ਗਿਆ, ਜਿਹੜਾ ਕਿ ਮਾਰਨਿੰਗ ਅਰਾਊਂਡ 6 o'clock ਤੋਂ ਲੈ ਕੇ ਤੇ 2 ਵਜੇ ਤੱਕ ਅਸੀਂ ਸਾਰੇ ਪਿੰਡਾਂ 'ਚ ਸਰਚ ਕੀਤੀ, ਅਬੈਂਡਨ ਬਿਲਡਿੰਗਸ ਚੈੱਕ ਕਰਵਾਈਆਂ, ਡੇਰਾਸ ਚੈੱਕ ਕਰਵਾਏ ਤੇ ਪਬਲਿਕ ਦੇ ਨਾਲ ਵਾਰਤਾਲਾਪ ਕੀਤਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।